ਰਾਤ ਦਾ ਖਾਣਾ ਖਾਣ ਤੋਂ ਬਾਅਦ ਮੈਰਿਟੋਰੀਆ ਸਕੂਲ ਗੁਰਦਾਸਪੁਰ ਦੇ ਬੱਚਿਆਂ ਦੀ ਵਿਗੜੀ ਸਿਹਤ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ। ਦਾਖਲ ਡਾਕਟਰਾਂ ਦਾ ਕਹਿਣਾ ਫੂਡ ਪੌਇਜ਼ਨਿੰਗ ਕਰਕੇ ਵਿਗੜੀ ਬੱਚਿਆਂ ਦੀ ਸਿਹਤ ਬੀਤੀ ਰਾਤ ਗੁਰਦਾਸਪੁਰ ਦੇ ਮੈਰਿਟੋਰੀਆ ਸਕੂਲ ਵਿੱਚ। ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਰਾਤ ਦਾ ਖਾਣਾ ਖਾਣ ਤੋਂ ਬਾਅਦ ਅਚਾਨਕ ਵਿਦਿਆਰਥੀਆਂ ਵਿਦਿਆਰਥੀਆਂ ਦੀ ਸਿਹਤ ਵਿਗਲਣੀ ਸ਼ੁਰੂ ਹੋ ਗਈ। ਕਈ ਵਿਦਿਆਰਥੀਆਂ ਨੂੰ ਉਲਟੀਆਂ ਅਤੇ ਕਈ ਵਿਦਿਆਰਥੀ ਬੇਹੋਸ਼ ਹੋਣੇ ਸ਼ੁਰੂ ਹੋ ਗਏ। ਜਿਸ ਤੋਂ ਬਾਅਦ ਤੁਰੰਤ ਵਿਦਿਆਰਥੀਆਂ ਨੂੰ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਦਾ ਡਾਕਟਰਾਂ ਦਾ ਕਹਿਣਾ ਹੈ ਕਿ ਫੂਡ ਪੌਇਜ਼ਨਿੰਗ ਕਰਕੇ ਵਿਦਿਆਰਥੀਆਂ ਦੀ ਸਿਹਤ ਵਿਗੜੀ ਹੈ ਵਿਦਿਆਰਥੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ ਸਾਰੇ ਵਿਦਿਆਰਥੀ ਖਤਰੇ ਤੋਂ ਬਾਹਰ ਹਨ ਜਾਣਕਾਰੀ ਮਿਲਦੀ ਹੈ ਤਰੇਤੋਂ ਤੋਂ ਬਾਹਰ ਹਨ ਜਾਣਕਾਰੀ ਦਿੰਦੇ ਹੋਏ ਡਾਕਟਰ ਕ੍ਰਿਤੀ ਨੇ ਦੱਸਿਆ ਕਿ ਇਹ ਸਾਰੇ ਬੱਚੇ ਮੈਰਿਟੋਰੀਅਸ ਸਕੂਲ ਦੇ ਹਨ ਜੋ ਰਾਤ 9:30 ਵਜੇ ਦੇ ਕਰੀਬ 8 ਬੱਚੇ ਆਏ ਸਨ ਜਿਨ੍ਹਾਂ ਦੀ ਉਮਰ 16 ਤੋਂ 17 ਸਾਲ ਦੇ ਦਰਮਿਆਨ ਹੈ ਅਤੇ ਇਹਨਾਂ ਬੱਚਿਆਂ ਦੀ ਫੂਡ ਪੋਇਜ਼ਨਿੰਗ ਕਰਕੇ ਸਿਹਤ ਵਿਗੜੀ ਸੀ ਉਹਨਾਂ ਕਿਹਾ ਕਿ ਬੱਚਿਆਂ ਦਾ ਇਲਾਜ ਕੀਤਾ ਜਾ ਰਿਹਾ ਹੈ ਅਤੇ ਬੱਚੇ ਖਤਰੇ ਤੋਂ ਬਾਹਰ ਹਨ ਖਾਣਾ ਖਾਣ ਤੋਂ ਬਾਅਦ ਬੱਚਿਆਂ ਨੂੰ ਪੇਟ ਦਰਦ ਅਤੇ ਉਲਟੀਆਂ ਦੀ ਸ਼ਿਕਾਇਤ ਹੋਈ ਸੀ ਜਿਸ ਕਰਕੇ ਇਹਨਾਂ ਬੱਚਿਆਂ ਨੂੰ ਇੱਥੇ ਦਾਖਲ ਕਰਵਾਇਆ ਗਿਆ ਹੈ ਬੱਚਿਆਂ ਦੇ ਮਾਤਾ ਪਿਤਾ ਰਜੇਸ਼ ਪੂਜਾ ਮੰਨਤ ਦਾ ਕਹਿਣਾ ਹੈ ਕਿ ਸਕੂਲ ਵੱਲੋਂ ਸਹੀ ਖਾਣਾ ਨਾ ਦੇਣ ਤੇ ਅਸੀਂ ਪਹਿਲਾਂ ਵੀ ਕਈ ਵ ਆਣੇ ਵਿੱਚ ਕੋਈ ਉਦਾਰਨ ਨਹੀਂ ਕੋਈ ਸੁਧਾਰ ਨਹੀਂ ਕੀਤਾ ਗਿਆ ਜਿਸ ਕਰਕੇ ਅੱਜ ਬੱਚਿਆਂ ਦੀ ਇਹ ਹਾਲਤ ਬਣੀ ਹੋਈ ਹੈ ਨਾਮ ਡਾਕਟਰ ਅਕ੍ਰਿਤੀ ਹੈ ਇਸ ਟਾਈਮ ਦੇਖੋ 10 ਵਜੇ 10 ਵਜ ਰਹੇ ਨੇ ਬੱਚੇ ਆ ਦੇ ਕੋ 9:30 ਆਏ ਸੀ ਮੇਰੀ ਟੂਰੀਆ ਸਕੂਲ ਦੇ ਬੱਚੇ ਨੇ ਸੇਸ਼ਤਪੁਰੀ ਆਏ ਆਂ ਹੀ ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵੈ ਅਚਾਨਕ ਆਏ ਨੇ ਵੋਮITING ਦੇ ਨਾਲ ਦਾਇਰੀਆ ਹੀ ਥੋੜਾ ਜਿਹਾ ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ ਕਾਫੀ ਖਬਰਾਈ ਹੋਈ ਆਂ ਹੀ ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਪ੍ਰੀਟਮੈਂਡ ਦਿੱਤਾ ਵੈ ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ ਔਨ देन ਹਾਈਡਰੋਕੋਥ ਮੈਟ੍ਰੋਜੀਲ ਸਭ ਕੁਝ ਲਗਾਤਾ ਵੈ ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ 15 ਤੋਂ 16 ਦੇ ਵਿੱਚ ਨੇ ਜਦੋਂ ਆਪਾਂ ਨਾ ਤੋਂ ਪੁੱਛਿਆ ਹਿਸਟਰੀ ਲਿੱਤੀ ਹੈ ਤਾਂ ਉਹਦੇ 'ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਦਾ ਵੈ ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇ ਦਰਦ ਸ਼ੁਰੂ ਹੋਇਆ ਵੈ ਤਾਂ ਮੋਸਟ ਪ੍ਰੋਬਬਲੀ ਉਹ ਕਹਿ ਰਹੇ ਨੇ ਕਿ ਹਾਂ ਡਿਨਰ ਚ ਨਾ ਜਿਵੇਂ ਕਈ ਵਾਰ ਪੌਕ੍ਰੇਜ ਵਗੈਰਾ ਵੀ ਦਿਖਦੇ ਨੇ ਤਾਂ ਉਹ ਫਿਰਾਲ ਹਿਸਟਰੀ ਉਹਦੇ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ ਮਤਲਬ ਜਿਵੇਂ ਖਾਣੇ ਵਿੱਚ ਕੋਈ ਗੜਬੜੀ ਕੋਈ ਹਾਂਜੀ ਕਿ ਜਾਂ ਤੇ ਸਿਹਤ ਦਾ ਹਾਈ ਜੀ ਨਹੀਂ ਵੇਖੀ ਗਈ ਕਿ ਹੱਥ ਨਹੀਂ ਧੋਤੇ ਗਏ ਚੰਗੀ ਤਰ੍ਹਾਂ ਜਾਂ ਕਹਿ ਲੋ ਕਿ ਖਾਣ ਪੀਣ 'ਚ ਕੋਈ ਮਿਲਾਵਟ ਸੀ ਉਹਦੇ ਕਰਕੇ ਕੋਈ ਦਿੱਕਤ ਆਈ ਹੈ ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ ਉਦੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ ਆਪਾਂ ਦੇਖੇ ਤਾਂ ਬੱਚੇ ਕਾਫੀ ਤੜਫੂ ਰਹੀਏ ਸੀ ਉਹ ਕੀ ਮਤਲਬ ਫੂਲ ਪੰਦੀ ਕਰਕੇ ਜਾਂ ਬੋਲ ਪਈ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਚਦੇ ਕਈ ਵਾਰ ਜਿਵੇਂ ਉਮਰ ਵੀ ਛੋਟੀ ਆ ਥੋੜੇ ਬੱਚਿਆਂ ਦੀ ਤਾਂ ਘਬਰਾ ਵੀ ਸਕਦੇ ਨੇ ਕਿਉਂਕਿ ਫੈਮਲੀ ਮੈਂਬਰਸ ਨਾਲ ਨਹੀਂ ਹੈਗੇ ਤਾਂ ਬੱਚਿਆਂ ਘਬਰਾਈਆਂ ਹੋਈਆਂ ਨੇ ਉਹਦੇ ਕਰਕੇ ਵੀ ਤੜਪ ਰਹੀਆਂ ਮੈਂ ਬਾਕੀ ਹੁਣੇ ਕਿ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੋਈ ਛੋੜ ਦਿੱਕਤ ਆਈ ਹੈ ਕਿ ਨਹੀਂ ਆਈ ਇਹ ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਣੀ ਸ਼ੁਰੂ ਹੋਈ ਹੈ ਹਾਂਜੀ ਤਾਂ ਆਪਾਂ ਫੂਡ ਪੋਇਸ਼ਨਿੰਗ ਵੱਲ ਸੋਚ ਸਕਦੇ ਹਾਂ ਨਾਲ ਕਿਉਂਕਿ ਜਿਵੇਂ ਪੇਟਦਰ ਤੇ ਵੋਮਿੰਗ ਹੈ ਸਟੇਬਲ ਆ ਬੱਚੇ ਜਾਂ ਹੱਲੇ ਵੀ ਚਾਲੇ ਨਹੀਂ ਨਹੀਂ ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਦੇਖ ਹੀ ਲਿਆ ਵਾ ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ ਸਾਰੀ ਸਾਰੀ ਪ੍ਰੋਬਲਮ ਹੈ ਮੈਨੂੰ ਕੀ ਨਾਮ ਹੈ ਮਨਪ੍ਰੀਤ ਕੀ ਦਿੱਕਤ ਆ ਇਹਦਾ ਮੈਂ ਕੁਛ ਨਹੀਂ ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਦੀ ਮੈਂ ਟੈਨਸ਼ਨ ਆ ਜਾਂਦੀ ਮੈਨੂੰ ਉਹ ਸਾ ਨਹੀਂ ਆਉਂਦਾ ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ ਫਿਰ ਮੈਨੂੰ ਵੈਸੇ ਬਿਮਾਰ ਹੈ ਬੱਚੇ ਸਾਰੇ ਕੁਝ ਪਤਾ ਸਾਰੇ ਕਹ ਰਹੇ ਆ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ ਇਦਾਂ ਦਾ ਕੁਝ ਹੋਇਆ ਮੈਂ ਤੇ ਅੱਜ ਖਾਣਾ ਵੀ ਨਹੀਂ ਖਾਧਾ ਨਾ ਹੀ ਮੈਮ ਉਹ ਮੈਡੀਸਿਨ ਲਈ ਆ ਮੈਨੂੰ ਹੁੰਦਾ ਆ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਈ ਮੈਨੂੰ ਪਤਾ ਨਹੀਂ ਹੁਣ ਖਾਣਾ ਖਾਣ ਤੋਂ ਬਾਅਦ ਹੀ ਹੁੰਦੀ ਹੈ ਹਾਂਜੀ ਸਾਰਿਆਂ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੁੰਦੀ ਹੈ ਕਿੰਨੇ ਕੁ ਬੱਚੇ ਜਿਹੜੇ ਇੱਥੇ ਆਏ ਨੇ ਇੱਥੇ 7-8 ਤੇ ਆਏ ਆ ਅੱਜ ਦੇ ਬੱਚੇ ਤੇ ਜਦੋਂ ਖਾਣਾ ਖਾ ਕੇ ਲੋਕ ਸੋ ਗਏ ਜੀ ਯਾਰ ਕਿੰਨੀ ਦਿੱਕਤ ਹੋਈ ਕਿ ਬਾਅਦ ਚ ਹੁੰਦੀ ਹੈ ਨਹੀਂ ਬਾਅਦ ਚ ਹੁੰਦੀ ਆ ਖਾਣਾ ਖਾਣਾ ਸਾਡਾ ਵਧੀਆ ਹੁੰਦਾ ਆਪਾਂ ਮਾੜਾ ਨਹੀਂ ਕਹਿੰਦੇ ਖਾਣਾ ਵਧੀਆ ਸਾਡਾ ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ ਮੈਂ ਕਿਸ ਚੀਜ਼ ਨਾਲ ਮਾਰਦੀ ਕਿਉਂ ਆਈ ਹੈ ਇਹ ਪ੍ਰੋਬਲਮ ਸ਼ਾਇਦ ਮੇਡੀਸਿਨ ਨਾਲ ਕਾਦੀ ਮੈਡੀਸਿਨ ਆਇਰਨ ਦੀ ਹਾਂਜੀ ਆਇਰਨ ਦੀ ਦਿੱਤੀ ਸੀ ਕੋਲੋਸਨ ਪਹਿਲਾਂ ਵੀ ਖਾਂਦੇ ਸੀ ਆਇਰਨ ਸਾਨੂੰ ਪਿਛਲੇ ਸਕੂਲਾਂ ਚ ਹੀ ਦਿੱਤੀ ਜਾਂਦੀ ਸੀ ਇਹ ਆਪਾਂ ਖਾਂਦੇ ਪਰ ਮੈਂ ਨਹੀਂ ਖਾਂਦੀ ਮੈਂ ਨਹੀਂ ਖਾਂਦੀ ਆਇਰਨ ਦੀ ਕੋਈ ਠੀਕ ਹੈ ਬਾਕੀ ਜਿਹੜਾ ਬੱਚੀ ਨਾ ਜੀ ਮੇਰਾ ਨਾਮ ਪੂਜਾ ਕੀ ਨਾਮ ਬੱਚੀ ਮੰਨਤ ਤੁਸੀਂ ਕਿੱਥੋਂ ਦੇ ਹੋ बच्चे ना ही पेट की प्रॉब्लम गैस करके शायद खाना सफाई ਨਾਲ ਨਹੀਂ ਮਿਲ ਰਿਹਾ ਇਸ ਕਰਕੇ ਹਾਂਜੀ ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ ਬਾਕੀ ਪੜ੍ਹਾਈ ਤੇ ਵਧੀਆ ਆ ਬਸ ਖਾਣੇ ਦੀ ਦਿੱਕਤ ਆ ਪਹਿਲਾਂ ਵੀ ਆਂਦੀ ਰਹੀ ਤੇ ਹਾਂ ਦੀਰੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼ ਕਈ ਵਾਰੀ ਨਹੀਂ ਪਚਦੀ ਫਿਲਹਾਲ ਤੇ ਅਸੀਂ ਘਰ ਲੈ ਚਦੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ ਨੇ ਬੱਚਿਆਂ ਦੀ ਬਹੁਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ ਫਿਰ ਸਕੂਲ ਦੇ ਦੇਖਿਆ ਕਿ ਬੱਚੇ ਜਿਹੜੇ ਬਹੁਤ ਜ਼ਿਆਦਾ ਹਾਂਜੀ ਹਾਂਜੀ ਹਾਂ ਦੇਖੇ ਨਹੀਂ ਜਾ ਰਹੇ ਇਤਿਹਾਹੀ ਕਵਾਂਗੇ ਕਿ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ ਟੀਚਰਾਂ ਨੂੰ ਵੀ ਖਾਣੇ ਸਾਫ ਸੁੱਤਰਾ ਹਰ ਚੀਜ਼ ਬੱਚਿਆਂ ਦੀ ਦੇਖੀ ਜਾਏ ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆ ਹਾਲਤ ਤੇ ਮਾਪਿਓ ਦੀ ਕੀ ਹਾਲਤ ਹੋਏਗੀ ਰਜੀਮਾ ਯਾਰ ਮੈਂ ਰਜੀਮਾ ਹਾਂ ਪ੍ਰਿੰਸੀਪਲ ਮੈਲਟਰੀਅ ਸਕੂਲ ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਕੁਝ ਬੱਚਿਆਂ ਦੀ ਤਬੀਬ ਫਿਆਬਤ ਹੈ ਇਹਨੂੰ ਹਸਪਤਲ ਲੈ ਕੇ ਜਾ ਰਹੇ ਆ ਤੇ ਬਸ ਥੋੜੀ ਦੇਰ ਬਾਅਦ ਜਿਹੜਾ ਮੈਂ ਹਸਪਤਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ ਉਸ ਤੋਂ ਬਾਅਦ ਜਿਹੜਾ 4-5 ਬੱਚਿਆਂ ਦੀ ਜਿਹੜੀ ਉਹ ਥੀਏ ਖਰਾਬ ਹੋਈ ਆ ਆਇਰਨ ਦੀ ਗੋਲੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਆਇਰਨ ਦੀ ਮੈਂ ਐਕਚੁਅਲੀ ਛੁੱਟੀ ਤੇ ਸੀ ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਕਿੰਨੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ ਕਿ ਵੀ ਜਿਹੜੀ ਆ 6 ਤੋਂ 7 ਵਜੇ 5 ਤੋਂ 6 ਬੱਚਿਆਂ ਦੀ ਇਚਾਰਾ ਹੋਈ ਹੈ। ਹੁਣ ਇਹ ਹਾਲਾਤ ਕੀ ਨੇ? ਹੁਣ ਕਿਰਤੀ ਕੀ ਬੇਨਤੀ ਕਿ ਮੈਂ ਸਾਰੇ ਬੱਚੇ ਜਿਹੜੇ ਆ ਇਹਨਾਂ ਨੂੰ ਜਿਹੜਾ ਗੈਸਟ੍ਰਿਕ ਅਟੈਕ ਜਿਗਰਬਨ ਹੋਇਆ ਕਬਰਾਟ ਹੋਈ ਹੈ ਤੇ ਗੈਸ ਹੋਈ ਆ ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ। ਜੋ ਡਾਕਟਰ ਸਾਹਿਬ ਕਹਿਣਗੇ। ਡਾਕਟਰ ਇਹ ਹੀ ਕਹਿ ਰਹੇ ਆ ਵੀ ਇਹ ਜਿਹੜਾ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਜਿਹੜਾ ਆ ਉਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੀਣ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ। ਨਹੀਂ ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਾਫ ਦੀ ਡਿਊਟੀ ਹੁੰਦੀ ਆ। ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ। ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਇਹ ਠੀਕ ਹੈਗੀ ਆ। ਪਰ ਬੱਚਿਆਂ ਦਾ ਕਹਿਣਾ ਵੀ